ਯਮੀ। ਹਜੇ ਉੱਠੀ ਆ ਬਸ, ਦੁੱਧ ਵੀ ਨਹੀਂ ਪੀਤਾ, ਉੱਠਦਿਆਂ ਸਾਰੀ ਚਾਕਲੇਟ। ਅੱਗੇ ਆਪਾਂ
A party.
Tea party.
Tea party.
ਯੇ।
This tea party.
ਲਓ ਜੀ, ਹੁਣ ਅਸੀਂ ਲੱਗੇ ਹਾਂ ਚਾਹ ਪੀਣ।
Tea party.
ਆਹ ਹਸਰਤ ਦਾ ਫੇਵਰੇਟ ਕੱਪ ਆ, yellow cup.
I said tea party.
ਤੁਸੀਂ ਸੋਚਦੇ ਹੋਵੋਗੇ ਕਿ ਇਹਦੇ ਵਿੱਚ ਚਾਹ ਇੰਨੀ ਘੱਟ ਕਿਉਂ ਆ, ਪਰ ਇਹ ਜਿੱਦ ਕਰਕੇ ਆਪਣੀ ਵੀ ਚਾਹ ਨਾਲ ਹੀ ਪਵਾਉਂਦੀ ਆ, ਇਸ ਕਰਕੇ ਕਹਿ ਰਹੀ ਆ ਅਸੀਂ ਟੀ ਪਾਰਟੀ ਕਰਨ ਲੱਗੇ ਆ। Tea party.
Tea, tea party.
ਯੇ। ਹੁਣ ਸਾਡੇ ਮੈਡਮ ਜੀ ਦੁੱਧ ਪੀ ਰਹੇ ਨੇ, ਹੁਣ ਆਪਣਾ ਯੈਲੋ ਕੱਪ ਭੁੱਲ ਗਏ ਨੇ। ਭੁੱਖ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ। ਹੁਣ ਇਹ ਵਾਲੀ ਡਿਊਟੀ ਸ਼ੁਰੂ ਹੋ ਗਈ ਆ ਮੈਡਮ ਦੀ ਫੋਨ ਦੇਖਣ ਦੀ। ਹੁਣ ਦਾਦੀ ਪੋਤੀ ਦੋਨੇ ਲੱਗੀ ਹੋਈਆਂ ਬੈਠ ਕੇ ਦੇਖਣ। ਠੰਡ ਬਹੁਤ ਜ਼ਿਆਦੀ ਹੈ ਬਾਹਰ। ਹਸਰਤ, ਕੀ ਦੇਖਦੇ ਆ? ਹਸਰਤ, ਕੀ ਹੈ?
Apple.
Apple. Apple ਖਾ ਰਹੇ ਆ। ਯੇ ਯਮੀ। ਮੈਂ ਆਈ ਸੀ ਰੂਮ ਦੀ ਸਫਾਈ ਕਰਨ।
I was try gonna.
ਸਫਾਈ ਕਰਨਾ, ਇਹ ਮੈਡਮ ਮੇਰੇ ਤੋਂ ਪਹਿਲਾਂ ਹੀ ਪਹੁੰਚ ਜਾਂਦੀ ਹੈ ਕਿ ਮੈਂ ਸਾਫ਼ ਕਰਨਾ।
And then you.
ਆਹ ਦੇਖ ਲਓ ਇਹਦੀ ਸਫਾਈ। ਬਸ ਬਸ, ਹੋ ਗਈ ਹੋ ਗਈ ਸਫਾਈ ਆਪਣੀ ਬਹੁਤ ਆ। ਆਜੋ ਚੱਲੀਏ ਹੁਣ।
One. One. <laughs>
ਵੈਸੇ ਤਾਂ ਮੇਰਾ ਪੁੱਤ ਮੇਰੇ ਨਾਲ ਬਹੁਤ ਕੰਮ ਕਰਾਉਂਦਾ ਹੈ।
And the book What I got.
Thank you Hasrat. Welcome. ਮੇਰਾ ਪੁੱਤ ਮੇ ਕੱਪੜੇ ਪਵਾ ਰਿਹਾ ਹੈ ਮਸ਼ੀਨ 'ਚ ਮੇਰੇ। ਚਲੋ ਬੰਦ ਕਰ ਦਿਓ ਇਹਨੂੰ ਹੁਣ। ਚਲੋ ਸਟਾਰਟ ਕਰ ਦਿਓ ਫਿਰ ਇੱਥੇ ਤੇ। ਹਾਂ, ਚਲੋ ਹੁਣ ਨੋ, ਇੱਥੋਂ। ਚਲੋ ਅੱਗੇ। ਵਨ ਟੂ, ਚਲੋ ਗੁੱਡ, ਬਸ ਓਕੇ। ਚਲੋ ਜੀ,
Bus pedal.
Okay, ਚਲੋ ਹੁਣ ਚੱਲੀਏ। ਚਲੋ okay, bye bye washing machine.
Bye bye, watching.
Mommy.
ਆ ਦੇ।
What? No, no, Mama's house, yellow house.
ਪੋਸ਼ ਨਾ ਤੇ ਤੇਰਾ ਨਹੀਂ ਹੌਸ ਚੱਕਦੀ ਮੈਂ, ਤੇਰਾ ਨਹੀਂ ਹੌਸ ਚੱਕਦੀ, ਤੇਰਾ ਹੌਸ ਨਹੀਂ ਚੱਕਦੀ,
No. Let's go house.
Let's go house.
ਤੇਰਾ ਹੌਸ ਨਹੀਂ ਮੈਂ ਚੱਕਦੀ।
I want yellow.
House ਬਣਾਉਣਾ? ਕੀ ਬਣਾਉਣਾ ਤੁਸੀਂ?
ਹੌਸ਼ ਹੌਸ਼ ਕੀ ਬਣਾਉਣਾ ਪੁੱਤ?
Um, this is yellow.
ਹਾਊਸ ਬਣਾਉਣਾ।
No. This is it's a yellow.
ਦਾਦੀ ਪੋਤੀ ਲੱਗੀਆਂ ਹੋਈਆਂ ਆਪਣਾ ਆਪਣਾ ਘਰ ਬਣਾਉਣ।
Yes.
ਦਾਦੀ ਨੇ ਦੇਖ ਲੈ ਕਿੰਨਾ ਸੋਹਣਾ ਬਣਾ ਲਿਆ। ਤੁਸੀਂ ਬਣਾਉਂਦੇ ਨਹੀਂ ਆਪਣਾ?
No, Mommy.
ਰੁੱਸ ਗਈ ਸੀ ਤੁਸੀਂ?
Me.
ਕਿਉਂ ਰੁੱਸੇ ਆ? ਰੋਟੀ ਖਾਣੀ ਤੇ ਫਿਰ ਰੋਟੀ ਪਾਪਾ ਨਾਲ ਖਾ ਲਓ।
No.
ਨੋ ਕਿਉਂ, ਮੰਮਾ ਨਾਲ ਖਾਣੀ ਆ?
No.
ਮੰਮਾ ਨਾਲ ਖਾਣੀ ਕਿ ਦਾਦੀ ਨਾਲ?
No.
ਹੈ
What is it?
ਨਹੀਂ, ਚਲੋ ਐਂ ਦੱਸੋ, ਰੋਟੀ ਕਿਹਨਾਂ ਖਾਣੀ ਆ, ਪਾਪਾ ਨਾਲ, ਮੰਮਾ ਨਾਲ ਕਿ ਦਾਦੀ ਨਾਲ?
No.
ਨੋ, ਕਿਸੇ ਨਾਲ ਨਹੀਂ ਖਾਣੀ? ਤੁਸੀਂ ਇਕੱਲਿਆਂ ਨੇ ਖਾਣੀ ਆ?
ਵਿਆਹ ਹਰਮਨ ਨੇ ਕਰਾਉਣਾ ਹੈ, ਸਾਨੂੰ ਉਹਦੀ ਪਸੰਦ ਹੀ ਪੁੱਛਣੀ ਚਾਹੀਦੀ ਨਾ।
ਹਰਮਨ ਹਜੇ ਬੱਚੀ ਹੈ, ਉਹਨੂੰ ਕੀ ਪਤਾ ਦੁਨੀਆਦਾਰੀ ਕੀ ਚੀਜ਼ ਹੈ। ਉਹਦੇ ਲਈ ਕੋਈ ਉਂਗਲੀ ਫੜ ਕੇ ਲੈ ਜਾ ਸਕਦਾ।
ਜੰਮੀ ਰੋਟੀ?
ਨਵਦੀਪ।
ਨਵਦੀਪ। ਕੀ ਲੱਗਦਾ ਉਹਦਾ ਫਾਦਰ?
ਅੱਜ ਕੱਲ੍ਹ ਪਿੰਡ 'ਚ ਰਹਿੰਦੇ ਨੇ, ਵੈਸੇ ਆਰਮੀ ਦੇ ਰਿਟਾਇਰਡ
ਹਸੇ ਜੰਮੀ ਰੋਟੀ?
Yummy.
Major ਨੇ।
ਯਮੀ।
Planning on leaving the country, are you? No.
ਲੜਾਈ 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 ਕਰ ਲਓ ਮੰਮਾ ਨਾਲ, ਮੰਮਾ ਨਾਲ ਲੜਾਈ ਕਰ ਲਓ, ਕਰ ਲਓ, ਕਰ ਲਓ, ਕਰ ਲਓ।
Aeroplane.
ਨਾਲ ਦੀ ਨਾਲ ਟੀਵੀ।
Aeroplane.
ਟੀਵੀ ਨਹੀਂ ਦੇਖਣੋਂ ਆਪਾਂ ਹਟ ਸਕਦੇ, ਚਾਹੇ ਜੋ ਮਰਜ਼ੀ ਹੋ ਜੇ। ਪੈਪਾ ਪਿਗ ਤਾਂ ਸਾਡੇ ਘਰ ਲੱਗਾ ਹੀ ਰਹਿੰਦਾ ਹੈ।
Here we have a smart sailor's uniform.
ਓਹੋ, ਦਾਦੀ ਨਾਲ ਲੜਾਈ। ਓਹੋ, ਇੰਨੀ ਲੜਾਈ।
ਸ਼ਸ਼ ਸ਼ਸ਼
ਓਹੋ ਓਹੋ।
ਸ਼ਸ਼।
One.
ਅੱਛਾ, ਕੀ ਖਾਂਦੇ ਹੋ ਤੁਸੀਂ?
A popcorn.
Popcorn ਖਾਂਦੇ ਹੋ?
Here go.
ਦੇਖਣ ਵਾਲਾ ਤਾਂ ਇਹੀ ਕਹੂਗਾ ਕਿ ਸਾਰਾ ਦਿਨ ਖਾਂਦੀ ਰਹਿੰਦੀ ਹੈ, ਪਰ ਇੰਨਾ ਕੁਝ ਖਾਂਦੀ ਨਹੀਂ ਹੈਗੀ, ਬਸ ਚੀਜ਼ਾਂ ਹੀ ਮੰਗਦੀ ਹੈ ਇਹ ਤਾਂ।
Here go. Three. Here go.
ਦਵਾਈ ਲੈਣ ਤੋਂ ਬਾਅਦ ਆ ਪਾਣੀ ਪੀਣ ਦਾ ਸਟਾਈਲ ਦੇਖ ਲਓ ਮੇਰੀ ਧੀ ਦਾ। ਚਲ ਦਵਾਈਆਂ ਰੱਖ ਦਿਓ ਆਪਣੀਆਂ।
ਹਾਂ, ਬਹੁਤ ਕੰਮ ਕਰ ਲਿਆ।
Mama, come here.
ਕੋਲੇ ਨੀ ਪੀੜੀਏ ਕੋਲੇ ਪੈਣੇ,
No, ducky. No, ducky. No.
ਨੀ ਪੀੜੀਏ
ਨੋ ਦਾਦੀ।
No, no, ducky.
ਕੋਲੇ ਪੈਣੇ
No, ducky.
ਫਿਰ ਤੁਸੀਂ ਕਿਹੜਾ ਗਾਣਾ
ਕਿਸੇ ਵੀ।
No,
ਬੋਲਣਾ ਹੈ?
ਤੁਸੀਂ ਦੱਸੋ ਕਿਹੜਾ
ducky.
ਤੁਸੀਂ ਬੋਲੋ, ਕਿਹੜਾ ਗਾਣਾ ਬੋਲਣਾ ਫਿਰ ਦੱਸੋ।
ਗਾਣਾ ਬੋਲਣਾ?
ਮੈਂ ਮੈਂ ਚੁਣ ਚੁਣ ਲਓ।
ਚੁੰਨੀ ਚੁੰਨੀ ਲਾਓ।
ਚੁੰਨੀ ਚੁੰਨੀ ਚੁੰਨੀ।
ਕਰਨ ਔਜਲੇ ਦਾ।
ਅੱਛਾ।
ਪਾ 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 ਪਾ।
ਅੱਛਾ, ਹੋਰ ਕੁਛ? ਸਾਰਾ ਦਿਨ ਮਸਤੀ ਕਰਨ ਤੋਂ ਬਾਅਦ ਹੁਣ ਸਾਡੀ ਹੋ ਗਈ ਹੈ ਜੀ ਗੁੱਡ ਨਾਈਟ। ਓਕੇ ਜੀ, ਗੁੱਡ ਨਾਈਟ। ਓਕੇ ਜੀ, ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ। ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ। ਬਾਏ ਬਾਏ ਜੀ।